ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਵੱਡੇ ਪ੍ਰਦਰਸ਼ਨ ਡੀਸੀ ਦਫ਼ਤਰਾਂ ਦੇ ਅੱਗੇ ਕੀਤੇ ਗਏ ਨੇ।
ਇਹ ਇਕੱਠ ਤੁਹਾਡਾ ਕੈਮਰਾ ਦੀ ਨਿਗਾਹ ਦੇ ਵਿੱਚ ਨਹੀਂ ਆ ਰਿਹਾ, ਐਡਾ ਵੱਡਾ ਇਕੱਠ ਹੈ ਅੱਜ। ਇਹ ਇਕੱਲੇ ਸੰਗਰੂਰ ਜ਼ਿਲ੍ਹੇ ਦਾ ਇਕੱਠ ਹੈ।
ਤੇਰਾਂ ਫਰਵਰੀ ਨੂੰ ਦਿੱਲੀ ਕੂਚ ਕਰਨਾ ਕਿਸਾਨ ਜਥੇਬੰਦੀਆਂ ਨੇ, ਕੀ ਲੱਗਦਾ ਹੁਣ ਜਥੇਬੰਦੀਆਂ ਜਿਹੜੀਆਂ ਦੋ ਗਰੁੱਪਾਂ 'ਚ ਕਿਵੇਂ ਹੋ ਗਈਆਂ?
ਇਹ ਸਰਕਾਰਾਂ ਦੀ ਚਾਲ ਨਾਲ ਕਿੱਡਾ ਵੱਡਾ ਸੰਯੁਕਤ ਮੋਰਚਾ ਸੀਗਾ, ਉਹ ਸੰਯੁਕਤ ਮੋਰਚੇ ਨੂੰ ਚੀਰਾ ਦੇਣ ਦੇ ਵਿੱਚ ਸਰਕਾਰਾਂ ਕਾਮਯਾਬ ਹੁੰਦੀਆਂ ਨੇ, ਸਾਡੇ ਆਗੂਆਂ ਦੇ ਵਿੱਚ ਪਾੜੇ ਪਾਉਂਦੀਆਂ ਨਹੀਂ। ਇਹ ਸਰਕਾਰ ਨੂੰ ਦੱਸਣਾ ਕੀਤਾ ਵੀ ਭੁਲੇਖੇ 'ਚ ਨਾ ਰਹੋ, ਦਹੀਂ ਦੇ ਭੁਲੇਖੇ ਫੁੱਟ ਨਾ ਖਾ ਲਿਓ।
ਕਿ ਨਰਿੰਦਰ ਮੋਦੀ ਕਹਿ ਰਹੇ ਨੇ ਕਿ ਕਿਸਾਨਾਂ ਲਈ ਅਸੀਂ ਬਹੁਤ ਕੁਝ ਕਰ ਰਹੇ ਹਾਂ, ਕਿਉਂਕਿ ਅਸੀਂ ਦੋ ਹਜ਼ਾਰ ਰੁਪਈਆ ਕਿਸਾਨਾਂ ਨੂੰ ਪਾਉਂਦੇ ਹਾਂ।
ਦੇਖੋ, ਦੋ ਹਜ਼ਾਰ ਰੁਪਏ ਦੇ ਜਿਹੜੇ ਇਹ ਭਿਖਾਰੀ ਨੇ ਕਿਸਾਨ, ਤੇ ਇੱਥੇ ਭਾਰਤ ਬੰਦ ਕਰਕੇ ਸਰਕਾਰ ਨੂੰ ਉਹ ਉਹ ਬਣਾਉਣਾ ਹੈ ਦੁਬਾਰੋਂ ਮਾਹੌਲ, ਜਿਹੜਾ ਪਹਿਲਾਂ ਮਾਹੌਲ ਸੀ ਨਾ ਉਹ ਮਾਹੌਲ ਬਣਾਉਣਾ ਹੈ। ਇਸ ਕਰਕੇ ਸੈਂਟਰ ਦੀ ਸਰਕਾਰ ਨੂੰ ਕੰਬਣੀਆਂ ਛੇੜਨੀਆਂ ਨੇ ਉਹਦੇ ਨਾਲ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਵੱਡੇ ਪ੍ਰਦਰਸ਼ਨ ਡੀਸੀ ਦਫ਼ਤਰਾਂ ਦੇ ਅੱਗੇ ਕੀਤੇ ਗਏ ਨੇ। ਸੋ ਵੱਡੇ ਪ੍ਰਦਰਸ਼ਨ ਲਗਾਤਾਰ ਪੰਜ ਦਿਨ ਚੱਲੇ, ਸੋ ਪੰਜਵਾਂ ਦਿਨ ਆ ਸੰਗਰੂਰ 'ਚ ਮੌਜੂਦ ਆ। ਸੰਗਰੂਰ 'ਚ ਵੱਡੇ ਪ੍ਰਦਰਸ਼ਨ ਦੀਆਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਕਿ ਸਟੇਜ ਨੂੰ ਸੰਬੋਧਨ ਕਰ ਰਹੇ ਨੇ ਵੱਡੇ ਆਗੂ ਅਤੇ ਇਲਾਕੇ ਦੇ ਕਿਸਾਨ ਨੇ ਜਿਹੜੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਗਰੁੱਪ ਦੇ। ਡੀਸੀ ਦਫ਼ਤਰ ਦੇ ਸਾਹਮਣੇ ਵਾਲੀ ਸੜਕ ਪੂਰੀ ਤਰ੍ਹਾਂ ਕਿਤੇ ਨਾ ਕਿਤੇ ਭਰੀ ਹੋਈ ਆ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਤੁਸੀਂ ਝੰਡੇ ਦੇਖ ਸਕਦੇ ਹੋ ਕਿ ਕਿਤੇ ਨਾ ਕਿਤੇ ਵੱਡੀ ਗਿਣਤੀ 'ਚ ਕਿਸਾਨ ਆਗੂ ਇੱਥੇ ਪਹੁੰਚੇ ਹੋਏ ਨੇ, ਨਾਅਰੇਬਾਜ਼ੀ ਕਰ ਰਹੇ ਨੇ। ਪੰਜਾਬ ਸਰਕਾਰ ਅਤੇ ਕੇਂਦਰ ਦੀ ਸਰਕਾਰ ਵਿਰੁੱਧ ਇਹ ਪ੍ਰਦਰਸ਼ਨ ਕੀਤਾ ਹੋਇਆ। ਤਸਵੀਰਾਂ ਦੇਖੋ ਕਿ ਨਾਅਰੇਬਾਜ਼ੀ ਕਰ ਰਹੇ ਨੇ ਅਤੇ ਜਾਣਕਾਰੀ ਵੀ ਲਵਾਂਗੇ, ਕਿਉਂਕਿ ਤੁਹਾਨੂੰ ਜਾਣਕਾਰੀ ਇਹ ਵੀ ਦੇ ਦਈਏ ਕਿ ਸਾਹਮਣੇ ਸਟੇਜ ਸਟੇਜ ਦੇਖੋ, ਸਟੇਜ ਦੀਆਂ ਤਸਵੀਰਾਂ ਕਿ ਸੰਗਰੂਰ ਡੀਸੀ ਦਫ਼ਤਰ ਦੇ ਅੱਗੇ ਵੱਡਾ ਪ੍ਰਦਰਸ਼ਨ ਇਹ ਕੀਤਾ ਹੋਇਆ, ਕਿਉਂਕਿ ਬਹੁਤ ਜਗ੍ਹਾ ਪੰਜਾਬ ਦੇ ਵਿੱਚ ਪੰਜ ਦਿਨਾਂ ਦੇ ਪ੍ਰਦਰਸ਼ਨ ਹੋਏ ਨੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਅਤੇ ਦੂਜੇ ਪਾਸੇ ਤੇਰਾਂ ਫਰਵਰੀ ਨੂੰ ਕਿਸਾਨ ਜਥੇਬੰਦੀਆਂ ਦਿੱਲੀ ਨੂੰ ਵੀ ਕੂਚ ਕਰਨ ਕਰਨਗੀਆਂ। ਕਿਤੇ ਨਾ ਕਿਤੇ ਦੇਖਣਾ ਹੋਵੇਗਾ, ਕਿਉਂਕਿ ਉਹ ਵੀ ਵੱਡੇ ਐਲਾਨ ਕਰ ਰਹੇ ਨੇ, ਕਿਉਂਕਿ ਨਾਨ ਪੋਲੀਟੀਕਲ ਜਿਹੜਾ ਐਸਕੇਐਮ ਆ, ਸੰਯੁਕਤ ਕਿਸਾਨ ਮੋਰਚਾ, ਉਹ ਪ੍ਰਦਰਸ਼ਨ ਕਰਨ ਜਾ ਰਹੇ ਨੇ। ਸੋ ਤਸਵੀਰਾਂ ਤੁਹਾਨੂੰ ਸੰਗਰੂਰ ਡੀਸੀ ਦਫ਼ਤਰ ਦੀਆਂ ਦਿਖਾ ਰਿਹਾ, ਜਿੱਥੇ ਦੀਆਂ ਤਸਵੀਰਾਂ ਤੁਸੀਂ ਦੇਖੋ ਕਿਤੇ ਆਗੂ ਵੀ ਪਹੁੰਚੇ ਹੋਏ ਨੇ। ਜੋਗਿੰਦਰ ਸਿੰਘ ਉਗਰਾਹਾਂ, ਸੂਬਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਪਹੁੰਚੇ ਹੋਏ ਨੇ, ਸੋ ਗੱਲਬਾਤ ਵੀ ਕਰਾਂਗੇ। ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਸੀਨੀਅਰ ਆਗੂ ਮਨਜੀਤ ਸਿੰਘ ਮਹਿਲਾ ਮੌਜੂਦ ਨੇ, ਗੱਲਬਾਤ ਕਰਾਂਗੇ। ਮਨਜੀਤ ਜੀ, ਅੱਜ ਪੰਜਵਾਂ ਦਿਨ ਆ, ਕਿੰਨਾ ਕੁ ਇਕੱਠ ਆ ਇੱਥੇ ਤੇ ਕਿੱਥੇ ਕਿੱਥੇ ਪ੍ਰਦਰਸ਼ਨ ਹੋ ਰਹੇ ਨੇ?
ਦੇਖੋ, ਅੱਜ ਪੂਰੇ ਪੰਜਾਬ ਦੇ ਵਿੱਚ ਉੱਨੀ ਡੀਸੀਆਂ ਦੇ ਦਫ਼ਤਰਾਂ ਦੇ ਹੈੱਡਕੁਆਟਰਾਂ ਦੇ ਉੱਤੇ ਧਰਨੇ ਚੱਲ ਰਹੇ ਨੇ ਸਾਡੇ ਲਗਾਤਾਰ।
ਜਿਹੜਾ ਇਹ ਇਕੱਠ ਹੈ, ਇਹ ਇਕੱਠ ਤੁਹਾਡਾ ਕੈਮਰਾ ਦੀ ਨਿਗਾਹ ਦੇ ਵਿੱਚ ਨਹੀਂ ਆ ਰਿਹਾ, ਐਡਾ ਵੱਡਾ ਇਕੱਠ ਹੈ। ਅੱਜ ਇਹ ਇਕੱਲੇ ਸੰਗਰੂਰ ਜ਼ਿਲ੍ਹੇ ਦਾ ਇਕੱਠ ਹੈ। ਇਸ ਕਰਕੇ ਇਹ ਜਿਹੜੀਆਂ ਸਾਡੀਆਂ ਮੰਗਾਂ ਨੇ, ਸਾਡੀਆਂ ਮੰਗਾਂ ਨੇ ਵੀ ਜਿਹੜੀ ਕਿਸਾਨਾਂ ਦੇ ਪੱਖ ਦੀ ਖੇਤੀ ਨੀਤੀ ਲਾਗੂ ਕਰੋ। ਸਾਡੀਆਂ ਮੰਗ ਹੈ ਵੀ ਜਿਹੜਾ ਕਿਸਾਨਾਂ ਦੇ ਸਿਰ ਚੜ੍ਹਿਆ ਕਰਜ਼ਾ ਉਹ ਸਾਰਾ ਖਤਮ ਕਰੋ। ਸਾਡੀ ਮੰਗ ਹੈ ਵੀ ਕਿਸਾਨਾਂ ਮਜ਼ਦੂਰਾਂ ਦੀ ਵੀ ਰਿਟਾਇਰਮੈਂਟ ਹੋਣੀ ਚਾਹੀਦੀ ਹੈ, ਕਿਉਂਕਿ ਸਾਡੇ ਕਿਸਾਨ ਮਜ਼ਦੂਰ ਇਸ ਦੇਸ਼ ਦੇ ਵਿੱਚ ਅੰਨ ਭੰਡਾਰ ਦੇ ਵਿੱਚ ਵੱਡਾ ਯੋਗਦਾਨ ਪਾਉਂਦੇ ਨੇ। ਸਾਡੇ ਦੇਸ਼ ਦੇ ਕਿਸਾਨਾਂ ਦੀ ਸੱਠ ਸਾਲਾਂ ਤੋਂ ਬਾਅਦ ਚ ਰਿਟਾਇਰਮੈਂਟ ਹੋਣੀ ਚਾਹੀਦੀ ਹੈ ਤੇ ਉਹਦੇ ਦਸ ਹਜ਼ਾਰ ਰੁਪਇਆ ਪੈਨਸ਼ਨ ਦੀ ਮੰਗ ਕਰਦੇ ਹਾਂ ਅਸੀਂ। ਅਸੀਂ ਮੰਗ ਕਰਦੇ ਹਾਂ ਜਿਹੜੀ ਸਾਡੀ ਖੇਤੀ ਗੜਿਆਂ ਦੇ ਨਾਲ ਤਬਾਹ ਹੋ ਜਾਂਦੀ ਹੈ, ਕੁਦਰਤੀ ਆਫਤਾਂ ਦੇ ਨਾਲ ਤਬਾਹ ਹੋ ਜਾਂਦੀ ਹੈ, ਉਹਦਾ ਪੂਰਾ ਮੁਆਵਜ਼ਾ, ਜੇ ਚਾਲੀ ਹਜ਼ਾਰ ਦੀ ਕਣਕ ਮੱਚ ਗਈ ਤੇ ਚਾਲੀ ਹਜ਼ਾਰ ਰੁਪਇਆ ਦੇਣਾ, ਅਸੀਂ ਉਹ ਗੱਲ ਮੰਗਦੇ ਆਂਗੇ। ਇਸ ਕਰਕੇ ਇਹ ਸਾਡੀਆਂ ਵੱਡੀਆਂ ਮੰਗਾਂ ਨੇਗੀਆਂ। ਇਹ ਮੰਗਾਂ ਦੇ ਸੰਬੰਧ ਦੇ ਵਿੱਚ ਅਸੀਂ ਇਹ ਪੰਜ ਰੋਜ਼ਾ ਮੋਰਚਾ ਲਾਇਆ। ਅੱਜ ਪ੍ਰਧਾਨ ਜੀ ਸਟੇਜ ਤੋਂ ਬੋਲ ਰਹੇ ਨੇ, ਉਹਨਾਂ ਨੇ ਐਲਾਨ ਕਰਨਾ ਅਗਲੇ ਪ੍ਰੋਗਰਾਮ ਦਾ। ਇਹ ਸਰਕਾਰ ਨੂੰ ਦੱਸਣਾ ਕੀਤਾ ਵੀ ਭੁਲੇਖੇ 'ਚ ਨਾ ਰਹੋ, ਦਹੀਂ ਦੇ ਭੁਲੇਖੇ ਫੁੱਟ ਨਾ ਖਾ ਲਿਓ। ਇਸ ਕਰਕੇ ਇਹ ਲੋਕ ਨੇ, ਲੋਕ ਤਾਕਤ ਵੱਡੀ ਹੁੰਦੀ ਆ, ਲੋਕ ਤਾਕਤ ਵੱਡੇ ਵੱਡੇ ਹਾਕਮਾਂ ਨੂੰ ਢੇਰੀ ਕਰ ਦਿੰਦੀ ਹੈ, ਲੋਕ ਤਾਕਤ ਇੱਥੇ ਗੋਲੀਆਂ ਚਲਾਉਣ ਵਾਲਿਆਂ ਨੂੰ ਵੀ ਦਵਲ ਦਿੰਦੀ ਹੁੰਦੀ। ਇੱਥੇ ਦਵੱਲੇ ਨੇ, ਇੱਥੇ ਅੰਗਰੇਜ਼ਾਂ ਨੇ ਭਰਮ ਪਾਲਿਆ ਸੀਗਾ। ਅੰਗਰੇਜ਼ਾਂ ਨੇ, ਔਰੰਗਜ਼ੇਬ ਨੇ ਕਿਹਾ ਸੀ, ਜਨਰਲ ਡਾਇਰ ਨੇ ਜਲਿਆਂ ਵਾਲੇ ਬਾਗ ਦੇ ਵਿੱਚ ਲੋਕਾਂ ਤੇ ਗੋਲੀਆਂ ਚਲਾ ਕੇ ਉਹਨਾਂ ਨੂੰ ਕਿਹਾ ਵੀ ਗੋਲੀਆਂ ਚਲਾ ਕੇ ਲੋਕਾਂ ਨੂੰ ਡਰਾ ਦਿਓ, ਇੱਥੇ ਖੂਨ ਦੀਆਂ ਨਹਿਰਾਂ ਚਲਾ ਦਿਓ। ਪਰ
ਵੈਸੇ ਵੈਸੇ ਮਨਜੀਤ ਜੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਹਿ ਰਹੇ ਨੇ ਕਿ ਕਿਸਾਨਾਂ ਲਈ ਅਸੀਂ ਬਹੁਤ ਕੁਝ ਕਰ ਰਹੇ ਹਾਂ, ਕਿਉਂਕਿ ਅਸੀਂ ਦੋ ਹਜ਼ਾਰ ਰੁਪਈਆ ਕਿਸਾਨਾਂ ਨੂੰ ਪਾਉਂਦੇ ਹਾਂ, ਅਸੀਂ ਹੋਰ ਖੇਤੀ ਨੀਤੀਆਂ ਨੇ ਜਿਹੜੀਆਂ ਉਹ ਚੇਂਜ ਕਰ ਰਹੇ ਹਾਂ, ਬਹੁਤ ਵਧੀਆ ਕਰ ਰਹੇ ਹਾਂ, ਵੀ ਸਾਡੀ ਸਰਕਾਰ ਆ ਜਿਹੜੀ ਬੀਜੇਪੀ ਦੀ ਕੇਂਦਰ ਸਰਕਾਰ ਆ, ਇਹ ਕਿਸਾਨਾਂ ਦੀ ਹਿਤੈਸ਼ੀ ਸਰਕਾਰ ਆ।
ਦੇਖੋ, ਦੋ ਹਜ਼ਾਰ ਰੁਪਈਆ ਦੇ ਜਿਹੜੇ ਇਹ ਭਿਖਾਰੀ ਨੇ ਕਿਸਾਨ, ਦੋ ਹਜ਼ਾਰ ਰੁਪਇਆ ਦੇਣ ਨੂੰ ਉਹ ਕਿਉਂ ਦਿੰਦੇ? ਅਸੀਂ ਕੋਈ ਦੋ ਹਜ਼ਾਰ ਨਹੀਂ ਮੰਗਦੇ, ਅਸੀਂ ਕਹਿੰਦੇ ਸਾਡੀ ਫਸਲ ਦਾ ਪੂਰਾ ਮੁੱਲ ਦਿਓ। ਅੱਜ ਜੇ ਅੰਕੜੇ ਕੱਢੀਏ, ਸਾਡੀ ਕਣਕ ਦਾ ਮੁੱਲ ਪਚੱਤਰ ਸੌ ਰੁਪਏ ਕੁਆਂਟਲ ਬਣਦਾ, ਸਾਨੂੰ ਉਹ ਦੇਣ। ਸਾਡੇ ਝੋਨੇ ਦਾ ਮੁੱਲ ਲਗਭਗ ਪੰਜ ਹਜ਼ਾਰ ਰੁਪਏ ਕੁਆਂਟਲ ਬਣਦਾ, ਸਾਨੂੰ ਉਹ ਦੇਣ। ਅਸੀਂ ਉਹ ਮੰਗਾਂ ਕਰ ਦਿਆਂਗੇ। ਅਸੀਂ ਕਹਿੰਦੇ ਆ ਆ ਜਿਹੜਾ ਤੁਸੀਂ ਸਾਨੂੰ ਫਰੀ ਦੀਆਂ ਰਿਉੜੀਆਂ ਵੰਡਦੇ ਹੋ, ਸਾਨੂੰ ਨਹੀਂ ਚਾਹੀਦਾ ਕੁਛ ਤੁਹਾਡਾ ਫਰੀ ਦਾ, ਸਾਡੇ ਜਵਾਕਾਂ ਨੂੰ ਰੁਜ਼ਗਾਰ ਦਿਓ। ਜਿਹੜਾ ਤੁਸੀਂ ਸਾਰਾ ਪ੍ਰਾਈਵੇਟ ਕਰੀ ਜਾਂਦੇ ਹੋ, ਸਾਰਾ ਕੁਝ ਵੇਚੀ ਜਾਂਦੇ ਹੋ, ਸੜਕਾਂ ਵੇਚਤੀਆਂ, ਰੇਲਾਂ ਵੇਚਤੀਆਂ, ਬਿਜਲੀ ਵੇਚਤੀ ਇਹਨਾਂ ਨੇ, ਏਅਰਪੋਰਟ ਵੇਚਤੇ, ਬੰਦਰਗਾਹਾਂ ਵੇਚਤੀਆਂ, ਕੋਲੇ ਦੀਆਂ ਖਾਨਾਂ ਵੇਚਤੀਆਂ। ਅਸੀਂ ਉਹ ਮੰਗ ਕਰਦੇ ਹਾਂ ਵੀ ਇਹ ਜਿਹੜਾ ਤੁਸੀਂ ਵੇਚਣ ਤੇ ਲੱਗੇ ਹੋ, ਇਹ ਵੇਚਣਾ ਬੰਦ ਕਰੋ ਤੇ ਆਹ ਕਿਸਾਨਾਂ ਦੇ ਹੱਕ ਦੇ ਜਿਹੜੇ ਜਿਹੜੇ ਹੱਕ ਨੇ, ਜਾਇਜ਼ ਹੱਕ, ਉਹ ਸਾਨੂੰ ਦਿਓ। ਇਸ ਕਰਕੇ ਤੁਹਾਨੂੰ ਰਿਉੜੀਆਂ ਨਹੀਂ ਚਾਹੀਦੀਆਂ ਤੁਹਾਡੀਆਂ।
ਤੇ ਤੇਰਾਂ ਫਰਵਰੀ ਨੂੰ ਦਿੱਲੀ ਕੂਚ ਕਰਨਾ ਕਿਸਾਨ ਜਥੇਬੰਦੀਆਂ ਨੇ, ਕੀ ਲੱਗਦਾ ਹੁਣ ਜਥੇਬੰਦੀਆਂ ਜਿਹੜੀਆਂ ਦੋ ਗਰੁੱਪਾਂ 'ਚ ਕਿਵੇਂ ਹੋ ਗਈਆਂ? ਨਹੀਂ, ਜਦੋਂ ਦਿੱਲੀ ਤੇ ਕੋਈ ਕਿਤੇ ਨਾ ਕਿਤੇ ਪ੍ਰੋਟੈਸਟ ਹੁੰਦਾ ਸੀ ਤਾਂ ਸਾਰੀਆਂ ਪਿਛਲੇ ਸਮੇਂ 'ਚ ਇਕੱਠੀਆਂ ਰਹਿੰਦੀਆਂ ਸੀ, ਇਹ ਕਿਵੇਂ ਦੇਖਦੇ ਹੋ ਤੁਸੀਂ? ਉਹ ਅਲੱਗ ਜਾਣਗੇ, ਤੁਸੀਂ ਅਲੱਗ ਪ੍ਰੋਟੈਸਟ ਚੱਲ ਰਹੇ ਨੇ, ਕਿਤੇ ਨਾ ਕਿਤੇ ਉਹ ਅਲੱਗ-ਅਲੱਗ ਦੇ ਸਿਸਟਮ ਨਾਲ ਨਾਜ਼ੁਕ ਨਹੀਂ ਹੋ ਰਹੀ ਸਥਿਤੀ?
ਦੇਖੋ, ਜਥੇਬੰਦੀਆਂ ਦਾ ਆਪੋ ਦਾ ਸਿਧਾਂਤ ਹੁੰਦਾ, ਆਪੋ ਦਾ ਵਿਧਾਨ ਹੁੰਦਾ। ਜਥੇਬੰਦੀਆਂ ਆਪਦੇ ਜਾਬਤੇ ਨਾਲ ਚੱਲਦੀਆਂ ਨੇ। ਅਸੀਂ ਪਹਿਲਾਂ ਵੀ ਜਾਬਤੇ ਨਾਲ ਚੱਲਿਆ, ਹੁਣ ਵੀ ਜਾਬਤੇ ਨਾਲ ਚੱਲ ਰਹੇ ਹਾਂ। ਉਹ ਜਿਹੜੇ ਸਾਥੀ ਜਾ ਰਹੇ ਨੇ, ਉਹ ਠੀਕ ਆ, ਉਹਨਾਂ ਦੇ ਆਪਦੀ ਰਾਏ ਹੈ, ਉਹਨਾਂ ਨੂੰ ਹੱਕ ਹੈ, ਕੋਈ ਉਹਨਾਂ ਦਾ ਇਹ ਥੋੜ੍ਹਾ ਵੀ ਕੋਈ ਹੱਕ ਮਾਰ ਸਕਦਾ ਉਹਨਾਂ ਦਾ। ਉਹਨਾਂ ਦਾ ਠੀਕ ਆ, ਉਹ ਸਾਥੀਆਂ ਨੂੰ ਜਿਹੜੀ ਗੱਲ ਉਹ ਚੰਗੀ ਲੱਗਦੀ ਉਹ ਕਰ ਰਹੇ ਨੇਗੇ। ਪਰ ਜਿਹੜਾ ਇਕੱਠ ਦੀ ਤੁਸੀਂ ਗੱਲ ਕਰਦੇ ਹੋ, ਜਿਹੜਾ ਕਹਿੰਦੇ ਹੋ ਵੀ ਏਕੇ ਦੇ ਵਿੱਚ, ਇਹ ਸਰਕਾਰਾਂ ਦੀ ਚਾਲ ਨਾਲ ਹੋਇਆ ਸਾਰਾ ਕੁਝ। ਇਹ ਸਰਕਾਰਾਂ ਦੀ ਚਾਲ ਨਾਲ ਕਿੱਡਾ ਵੱਡਾ ਸੰਯੁਕਤ ਮੋਰਚਾ ਸੀਗਾ, ਉਹ ਸੰਯੁਕਤ ਮੋਰਚੇ ਨੂੰ ਚੀਰਾ ਦੇਣ ਦੇ ਵਿੱਚ ਸਰਕਾਰਾਂ ਕਾਮਯਾਬ ਹੁੰਦੀਆਂ ਨੇ, ਸਾਡੇ ਆਗੂਆਂ ਦੇ ਵਿੱਚ ਪਾੜੇ ਪਾਉਂਦੀਆਂ ਨੇਗੀਆਂ। ਇਸ ਕਰਕੇ ਲੋਕਾਂ ਦੇ ਵਿੱਚ ਦੁਚਿੱਤੀ ਪੈਦਾ ਕਰਕੇ ਉਹ ਲੋਕਾਂ ਨੂੰ ਇਹ ਖੰਡਿਆਉਣਾ ਚਾਹੁੰਦੀਆਂ ਨੇ। ਇਹ ਸੰਯੁਕਤ ਮੋਰਚੇ ਤੋਂ ਮੋਦੀ ਸਰਕਾਰ ਬਖਲਾਈ ਹੋਈ ਸੀਗੀ, ਇਸ ਕਰਕੇ ਇਹ ਮੋਰਚੇ ਨੂੰ ਚੀਰਾ ਦੇਣ ਦੀ ਕੋਸ਼ਿਸ਼ ਕੀਤੀ, ਪਰ ਸਾਡਾ ਮੋਰਚਾ ਕਿਤੇ ਖਿਲਰਿਆ ਨਹੀਂ, ਮੋਰਚਾ ਇਕੱਠਾ ਹੈ। ਸੰਯੁਕਤ ਮੋਰਚਾ ਇਹ ਸੋਲਾਂ ਤਰੀਕ ਨੂੰ ਭਾਰਤ ਬੰਦ ਕਰਨ ਜਾ ਰਹੇ ਹੈਗੇ। ਇਸ ਕਰਕੇ ਸੰਯੁਕਤ ਮੋਰਚਾ ਦੀ ਆਊਗੀ ਕਾਲ ਦਿੱਲੀ ਵਾਸਤੇ ਵੀ ਤੇ ਜਾਵਾਂਗੇ, ਜਦੋਂ ਦਿੱਲੀ ਦੀ ਕਾਲ ਆਈ ਦਿੱਲੀ ਨੂੰ ਵੀ ਜਾਵਾਂਗੇ। ਉਹ ਠੀਕ ਆ, ਕਿਸੇ ਨੇ ਹੋਰ ਜਿਹੜਾ ਸਾਥੀ ਉਹਨਾਂ ਨੇ ਗੈਰ ਰਾਜਨੀਤਿਕ ਮੋਰਚਾ ਬਣਾਇਆ ਹੈ, ਉਹਨਾਂ ਦੀ ਆਪਦੀ ਰਾਏ ਹੈ, ਉਹ ਰੱਖ ਸਕਦੇ ਨੇ, ਜਾ ਸਕਦੇ ਨੇ, ਉਹਨਾਂ ਕੋਈ ਉਹ ਨਹੀਂ।
ਠੀਕ ਹੈ, ਸੋਲਾਂ ਫਰਵਰੀ ਦਾ ਪ੍ਰੋਟੈਸਟ ਉਗਰਾਹਾਂ ਗਰੁੱਪ ਦਾ ਕਿਵੇਂ ਦਾ ਰਹਿਣ ਵਾਲਾ, ਵੱਡਾ ਪ੍ਰਦਰਸ਼ਨ ਹੋਣਾ ਐਵੇਂ?
ਸੋਲਾਂ ਫਰਵਰੀ ਨੂੰ ਪੂਰੀਆਂ ਭਾਰਤ ਦੀਆਂ ਟ੍ਰੇਡ ਯੂਨੀਅਨਾਂ ਵੱਲੋਂ ਭਾਰਤ ਬੰਦ ਕਰਨ ਦਾ ਸੱਦਾ ਹੈ। ਉਹਦੇ ਵਿੱਚ ਸੰਯੁਕਤ ਮੋਰਚੇ ਵੱਲੋਂ ਕਾਲ ਹੈ ਪੂਰੇ ਭਾਰਤ ਨੂੰ ਬੰਦ ਕਰਨਾ। ਇਸ ਕਰਕੇ ਉਹਦੇ ਵਿੱਚ ਸਾਡੀ ਜਥੇਬੰਦੀ ਪੂਰੀ ਵੱਧ ਚੜ੍ਹ ਕੇ ਸ਼ਮੂਲੀਅਤ ਕਰੂਗੀ। ਬਲਾਕ ਵਿੱਚ ਜਿੱਥੇ ਸਾਡਾ ਪ੍ਰੋਗਰਾਮ ਆਊਗਾ, ਉੱਥੇ ਅਸੀਂ ਜਿੱਥੇ ਵੀ ਸਾਨੂੰ ਟ੍ਰੇਡ ਯੂਨੀਅਨਾਂ ਕਹਿਣਗੀਆਂ ਵੀ ਇੱਥੋਂ ਬੰਦ ਕਰਨਾ, ਅਸੀਂ ਵੱਧ ਚੜ੍ਹ ਕੇ ਉਸ ਜਿਹੜਾ ਬੰਦ ਦੇ ਵਿੱਚ ਵੱਧ ਚੜ੍ਹ ਕੇ ਸ਼ਮੂਲੀਅਤ ਕਰਾਂਗੇ ਤੇ ਇੱਥੇ ਭਾਰਤ ਬੰਦ ਕਰਕੇ ਸਰਕਾਰ ਨੂੰ ਉਹ ਉਹ ਬਣਾਉਣਾ ਹੈ ਦੁਬਾਰੋਂ ਮਾਹੌਲ, ਜਿਹੜਾ ਪਹਿਲਾਂ ਮਾਹੌਲ ਸੀ ਨਾ, ਉਹ ਮਾਹੌਲ ਬਣਾਉਣਾ ਹੈ। ਇਸ ਕਰਕੇ ਸੈਂਟਰ ਦੀ ਸਰਕਾਰ ਨੂੰ ਕੰਬਣੀਆਂ ਛੇੜਨੀਆਂ ਨੇ ਉਹਦੇ ਨਾਲ।
ਬਿਲਕੁਲ ਜੀ। ਸੋ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਵੱਡਾ ਪ੍ਰਦਰਸ਼ਨ, ਪੰਜ ਦਿਨਾਂ ਦਾ ਪ੍ਰਦਰਸ਼ਨ ਡੀਸੀ ਦਫ਼ਤਰਾਂ ਦੇ ਅੱਗੇ ਕੀਤਾ ਗਿਆ, ਜਿਸ ਦਾ ਅੱਜ ਪੰਜਵਾਂ ਦਿਨ ਆ। ਤੇ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਜੋਗਿੰਦਰ ਸਿੰਘ ਉਗਰਾਹਾਂ ਸੂਬਾ ਪ੍ਰਧਾਨ ਨੇ ਉਗਰਾਹਾਂ ਗਰੁੱਪ ਦੇ, ਉਹ ਸੰਬੋਧਨ ਕਰ ਰਹੇ ਨੇ ਅਤੇ ਵੱਡੇ ਐਲਾਨ ਕਰਨਗੇ ਇੱਥੋਂ ਤੱਕ ਕਿਹਾ ਜਾ ਰਿਹਾ, ਕਿਉਂਕਿ ਵੱਡੇ ਐਲਾਨ ਇਹ ਨੇ ਇੱਕ ਤੇ ਇੱਕ ਤਾਂ ਸੋਲਾਂ ਫਰਵਰੀ ਦਾ ਜਿਹੜਾ ਪ੍ਰਦਰਸ਼ਨ ਆ ਵੱਡਾ ਭਾਰਤ ਬੰਦ ਦਾ, ਸੰਯੁਕਤ ਕਿਸਾਨ ਮੋਰਚੇ ਨੇ ਐਲਾਨ ਕੀਤਾ ਕਿ ਸੋਲਾਂ ਫਰਵਰੀ ਨੂੰ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਡੇ ਪ੍ਰਦਰਸ਼ਨ ਕਰੇਗੀ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਅਤੇ ਹੁਣ ਤੇਰਾਂ ਫਰਵਰੀ ਨੂੰ ਕਿਸਾਨ ਜਥੇਬੰਦੀਆਂ ਦਿੱਲੀ ਨੂੰ ਕੂਚ ਕਰਨਗੀਆਂ। ਸੋ ਕਿਸਾਨਾਂ ਦੇ ਵੱਡੇ ਪ੍ਰਦਰਸ਼ਨ ਲਗਾਤਾਰ ਜਾਰੀ ਹਨ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV, ਸੰਗਰੂਰ।